ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਬੁੱਧੋਵਰਕਤ ਤੋਂ, ਸਾਡੇ ਆਪਣੇ ਇਲਾਕੇ ਚੋਂ ਜਦੋਂ ਪਿੱਛੋਂ ਕੋਈ ਆਣ ਕੇ ਖੜਦਾ ਨਾ, ਤੇ ਇੱਕ ਦਿਲ ਨੂੰ ਸਕੂਨ ਹੁੰਦਾ ਵੀ ਅਸੀਂ ਜਿਹੜਾ ਵੀ ਕੰਮ ਕਰਦੇ ਆਂ ਤੇ ਉੱਥੇ ਮੈਨੂੰ ਲੱਗਦਾ ਵੀ ਮੇਰਾ ਏਰੀਆ ਮੇਰੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਦਾ। ਉਹਦੇ ਵਿੱਚ ਬੁੱਧੋਵਰਕਤ ਦੀ ਸੰਗਤ ਅੱਜ ਸਾਡੇ ਕੋਲ ਪਹੁੰਚੀ ਆ, ਹਰੀਕੇ ਪੱਤਣ ਫਿਰੋਜ਼ਪੁਰ ਏਰੀਏ 'ਚ ਪਹੁੰਚੀ ਆ। ਕਿੱਡੀ ਦੂਰੋਂ ਚੱਲ ਕੇ ਆਏ, ਦੁਪਹਿਰ ਦੇ 1 ਵਜੇ ਦੇ ਮੈਨੂੰ ਉਡੀਕ ਰਹੇ ਆ। ਮੈਂ 1 ਵਜੇ ਦਾ ਵੋਟਾਂ ਦੇ ਵਿੱਚ ਸੀ, 1 ਵਜੇ ਦੇ ਭਾਜੀ ਪਹੁੰਚ ਗਿਆ ਨਾ ਤੁਸੀਂ?
ਹਾਂਜੀ।
ਵਿਚਾਰੇ 1 ਵਜੇ ਦੇ ਬਾਅਦ ਉਡੀਕ ਰਹੇ। ਮੈਂ ਪਹਿਲਾਂ ਤਾਂ ਮਾਫੀ ਮੰਗਦਾ ਤੁਹਾਡੇ ਤੋਂ ਵੀ ਨਹੀਂ ਤਾਂ ਇੱਥੇ ਤਾਂ ਕਈ 1 ਘੰਟਾ ਉਡੀਕ ਰਹੇ ਹੁੰਦੇ, ਵੀਡੀਓ ਪਾਉਂਦੇ ਆ ਵੀ ਆਹ ਦੇਖੋ ਜੀ ਅਸੀਂ ਆਏ ਸੀ ਇਦਾਂ ਤੇ ਉਦਾਂ। ਪਰ ਤੁਹਾਨੂੰ ਇੱਕ ਵੀ ਜਿਹੜਾ ਅਸਲ 'ਚ ਦਿਲ ਦਰਦ ਰੱਖਦਾ ਇਹਨਾਂ ਭਰਾਵਾਂ ਦੇ ਲਈ, ਉਹ ਚਾਹੇ ਜਿੰਨਾ ਮਰਜ਼ੀ ਹੋਊਗਾ, ਉਹ ਉਡੀਕ ਕਰੂਗਾ। ਇਹ ਗੱਲ ਮੰਨਣਾ, ਮੈਂ ਕੋਈ ਇੱਥੇ ਕੋਈ ਸ਼ੋਅ ਭੰਗੜਾ ਨਹੀਂ ਪਾਉਣਾ ਸੀ, ਅੰਦਰ ਗਿਆ ਸੀ। ਇਹ ਭਰਾਵਾਂ ਨੇ ਉਡੀਕਿਆ ਤੇ ਇੱਕ ਖੁਸ਼ੀ ਹੋਈ ਦਿਲੋਂ ਵੀ ਸਾਡੇ ਨਾਲ ਦਿਲੋਂ ਤੁਰੇ ਹੋਏ ਲੋਕ ਆ। ਤੇ ਅੱਜ ਇਹਨਾਂ ਵੱਲੋਂ 25,000 ਦੀ ਸੇਵਾ ਖੜਕ ਸਿੰਘ, ਹਰਿੰਦਰ ਸਿੰਘ ਹੈ ਨਾ?
ਹਾਂਜੀ ਸਰ।
ਹਰਿੰਦਰ ਸਿੰਘ ਤੇ ਭਾਜੀ ਤੁਹਾਡਾ ਨਾਮ ਕੀ?
ਪ੍ਰਗਟ।
ਪ੍ਰਗਟ ਸਿੰਘ। ਹਾਂਜੀ ਭਾਜੀ।
ਸੇਵਾ।
ਅੱਛਾ, ਤੁਹਾਡਾ ਭਾਜੀ?
ਮਹਿੰਦਰ।
ਮਹਿੰਦਰ ਸਿੰਘ ਹੋਣੀ। ਇਹਨਾਂ ਵੱਲੋਂ ਜਿਹੜੀ ਸੇਵਾ ਬੁੱਧੋਵਰਕਤ ਤੋਂ ਅੱਜ ਸੰਸਥਾ Baba Deep Singh Sewa Dal ਦੇ ਚੱਲ ਰਹੇ ਕਾਰਜਾਂ 'ਚ ਦੇ ਕੇ ਚੱਲੇ ਆ 25,000। ਗੁਰੂ ਸਾਹਿਬ ਕਿਰਪਾ ਬਣਾਈ ਰੱਖਣ ਇਹਨਾਂ ਭਰਾਵਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।